ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਅਹ, ਰਾਸ਼ਟਰਪਤੀ ਅਹ, ਨਵੇਂ ਦੁਬਾਰਾ ਆ ਰਹੇ ਆ ਅਹ, ਟਰੰਪ ਸਾਹਿਬ ਤੇ ਅਹ, ਡੋਨਲਡ ਟਰੰਪ ਸਾਹਿਬ ਦੁਬਾਰਾ ਰਾਸ਼ਟਰਪਤੀ ਬਣੇ ਤੇ ਵੀਹ ਤਰੀਕ ਨੂੰ ਸਵੇਰੇ ਉਹਨਾਂ ਨੇ ਅਹ, ਹਲਫ ਲੈਣਾ ਹੈ, ਕਸਮ ਖਾਣੀ ਆ ਅਹ, ਰਾਸ਼ਟਰਪਤੀ ਦੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਚਾਰ ਸਾਲ ਦਾ ਸਮਾਂ ਮਿਲੇਗਾ। ਤੇ ਉਹਨਾਂ ਨੇ ਅਮ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਗੱਲ ਕਹੀ ਸੀ ਕਿ ਮੈਨੂੰ ਜਿੰਨੇ ਇਲੀਗਲ ਲੋਕ ਹੈ ਇੱਥੇ, ਜਿਹੜੇ ਇੱਥੇ ਅਹ, ਬਾਈਡਨ ਦੇ ਵੇਲੇ 'ਚ ਅਮ, ਤੇਰਾਂ ਮਿਲੀਅਨ ਤੋਂ ਜ਼ਿਆਦਾ ਲੋਕ ਆਏ ਆ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਕ੍ਰਿਮੀਨਲ ਛੇ ਲੱਖ ਚੁਰੰਜਾ ਹਜ਼ਾਰ ਪਹੁੰਚੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਥੋਂ ਡਿਪੋਰਟ ਕਰੀਏ। ਉਸ ਤੋਂ ਬਾਅਦ ਜਿਹੜੇ ਇਲੀਗਲ ਲੰਘੇ, ਭਾਵੇਂ ਅਹ, ਮੈਕਸੀਕੋ ਤੋਂ ਲੰਘੇ, ਭਾਵੇਂ ਕੈ- ਕੈਨੇਡਾ ਤੋਂ ਲੰਘੇ ਆ, ਉਹਨਾਂ ਨੂੰ ਵੀ ਅਸੀਂ ਫੜ ਫੜਈਆ ਕਰਕੇ ਉਹਨਾਂ ਦੇ ਦੇਸ਼ ਭੇਜਾਂਗੇ। ਉਹਨਾਂ 'ਚੋਂ ਕੁਝ ਲੋਕ ਪੋਲੀਟੀਕਲ ਸਟੇ ਲੈਣ ਡਏ ਆ, ਪੰਜਾਬੀ ਵੀ ਲੈ ਰਹੇ ਆ, ਬਾਕੀ ਵੀ ਚਾਈਨੀਜ਼ ਲੋਕ, ਜ਼ਿਆਦਾਤਰ ਤੇ ਚਾਈਨੀਜ਼ ਲੋਕ ਜਾਂ ਮੈਕਸੀਕਨ ਲੋਕ ਨੇ, ਜਾਂ ਮੈਕਸੀਕਨ ਦਾ ਮਤਲਬ ਅਹ, ਜਿਹੜੇ ਸਪੈਨਿਸ਼ ਬੋਲਦੇ ਲੋਕ ਨੇ, ਥੋੜਾ ਪਰੇ ਜਾ ਕੇ ਤੱਕ, ਐਲ ਸਲਵਾਡੋਰ ਤੱਕ। ਐਲ ਸਲਵਾਡੋਰ ਦੇ ਵਿੱਚੋਂ ਕਹਿੰਦੇ ਬਹੁਤ ਲੋਕ ਜਿਹੜੇ ਕ੍ਰਿਮੀਨਲ ਨੇ, ਉਹ ਇਹਨਾਂ ਦੇਸ਼ਾਂ 'ਚ ਆ ਕੇ ਵੜ ਗਏ ਆ ਔਰ ਉਹਨਾਂ ਦੀ ਸ਼ਨਾਖਤ ਵੀ ਹੋ ਚੁੱਕੀ ਆ, ਉਹਨਾਂ ਦਾ ਪਤਾ ਵੀ ਲੱਗ ਗਿਆ ਹੈ, ਕਿਉਂਕਿ ਉਹ ਜਦੋਂ ਲੰਘੇ ਆ ਕੁਛ ਨਾ ਕੁਛ ਉਹਨਾਂ ਦੇ ਬਾਰੇ 'ਚ ਪਤਾ ਲੱਗਦਾ ਰਿਹਾ। ਉਹ ਛੇ ਲੱਖ ਚੁਰੰਜਾ ਹਜ਼ਾਰ ਦੇ ਕਰੀਬ ਨੇ, ਪਰ ਅਹ, ਟਰੰਪ ਸਾਹਿਬ ਕਹਿੰਦੇ ਅਸੀਂ ਜਿੰਨੀ ਜਲਦੀ ਹੋ ਸਕਿਆ ਉਹਨਾਂ ਨੂੰ ਡਿਪੋਰਟ ਕਰਾਂਗੇ, ਬਲਕਿ ਇੱਥੇ ਤੱਕ ਕਰਾਂਗੇ ਕਿ ਅਹ, ਤੇਰਾਂ ਦੇ ਤੇਰਾਂ ਮਿਲੀਅਨ ਹੀ ਅਸੀਂ ਫੜ ਕੇ ਡਿਪੋਰਟ ਕਰਨੇ, ਭਾਵੇਂ ਕਿਸੇ ਨੇ ਕੋਈ ਕੇਸ ਕਰਾਇਆ, ਭਾਵੇਂ ਨਹੀਂ ਕਰਾਇਆ। ਇਹ ਹੁਣ ਕਿੱਥੇ ਤੱਕ ਸੱਚ ਹੈ, ਇਹ ਤਾਂ ਹੁਣ ਜਦੋਂ ਵੀਹ ਤਰੀਕ ਨੂੰ ਕਸਮ ਖਾਣਗੇ ਉਹ ਤੋਂ ਬਾਅਦ ਪਤਾ ਲੱਗੇਗਾ। ਪਰ ਇਸ ਦੇ ਨਾਲ ਆਈਸ ਡਿਪਾਰਟਮੈਂਟ ਜਿਹੜਾ, ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਤੇ C B P, Custom and Border Patrol, ਦੋਨਾਂ ਨੇ ਸਾਂਝੇ ਅਭਿਆਨ ਦੇ ਵਿੱਚ ਇਸ ਵੇਲੇ ਕੈਰਨ ਕਾਉਂਟੀ, ਜਿਹਦੇ ਅੰਦਰ ਬੇਕਰਸਫੀਲਡ ਆਉਂਦਾ ਕੈਲੀਫੋਰਨੀਆ 'ਚ, ਉੱਥੇ ਤਕਰੀਬਨ ਛੇ ਤਰੀਕ ਤੋਂ ਬਾਅਦ ਛਾਪੇ ਮਾਰਨੇ ਸ਼ੁਰੂ ਕਰਤੇ ਆ। ਬੜੇ ਲੋਕਾਂ ਨੂੰ ਆਪਣੇ ਅਹ, ਉਹਨਾਂ ਨੇ ਅਹ, ਫੜਿਆ ਆ ਔਰ ਜਿਹੜੇ ਬਿਜ਼ਨਸ ਤੋਂ ਜਾਂ ਕਿਤੇ ਫੜੇ ਜਾਂਦੇ ਆ, ਉਹਨਾਂ ਦੇ ਮਾਲਕਾਂ ਨੂੰ ਉਹ ਇੱਕ ਬੰਦੇ ਦੇ ਮੁਤਾਬਕ ਅਨੁਸਾਰ ਉਹ ਦਸ ਹਜ਼ਾਰ ਡਾਲਰ ਦਾ ਜੁਰਮਾਨਾ ਕਰ ਰਿਹਾ, ਜਿਸ ਸਾਡੇ ਪੰਜਾਬੀਆਂ ਨੂੰ ਕਈਆਂ ਨੂੰ ਜੁਰਮਾਨੇ ਹੋ ਰਹੇ ਆ, ਤੇ ਕਿਉਂਕਿ ਉਹਨਾਂ ਕੋਲ ਪੇਪਰ ਨਹੀਂ ਕੋਈ ਵੀ। ਅਹ, ਜ਼ਿਆਦਾਤਰ ਲੋਕ ਜਿਹੜੇ ਮੈਕਸੀਕੋ ਤੋਂ ਲੰਘ ਕੇ ਆਏ ਆ ਔਰ ਉਹ ਗਵਰਨਮੈਂਟ ਕਹਿੰਦੀ ਸੀ ਵੀ ਪਹਿਲਾਂ ਤੁਸੀਂ ਮੈਕਸੀਕੋ 'ਚ ਪੋਲੀਟੀਕਲ ਸਟੇ ਲਵੋ, ਜੇ ਉੱਥੋਂ ਫੇਲ ਹੋ ਜਾਂਦਾ ਫਿਰ ਅਮਰੀਕਾ 'ਚ ਲਵੋ। ਇਹ ਉਹਨਾਂ ਦਾ ਬੇਸ ਸੀਗਾ, ਪਰ ਉਹ ਸਿੱਧੇ ਅਮਰੀਕਾ ਆ ਕੇ ਮੁੜ ਕੇ ਪੋਲੀਟੀਕਲ ਸਟੇ ਲੈ ਰਹੇ। ਕਈਆਂ ਨੂੰ ਕਹਿੰਦੇ ਆ ਅਹ, ਜਿਹੜਾ ਕੋਈ ਨੰਬਰ ਵੀ ਮਿਲ ਗਿਆ ਆ, ਉਹਨਾਂ ਦਾ ਕੇਸ ਚੱਲ ਪਿਆ, ਪਰ ਉਹ ਵੀ ਫੜੇ ਗਏ ਆ। ਹੁਣ ਉਹਨਾਂ ਦੇ ਨਾਲ ਕੀ ਰਸੂਖ ਜਾਂ ਕੀ ਸਲੂਕ ਹੁੰਦਾ, ਹਜੇ ਉਹਦਾ ਕੋਈ ਪਤਾ ਨਹੀਂ, ਪਰ ਇਸ ਵੇਲੇ ਫੜਫੜਈਆ ਜਾਰੀ ਆ। ਗਿਆਰਾਂ ਬਾਰਾਂ ਤਰੀਕ ਨੂੰ ਜਨਵਰੀ ਦੇ ਨੂੰ ਉਹ ਫਰਿਜ਼ਨੋ ਤੇ ਸੈਕਰਾਮੈਂਟੋ ਦੀ ਅਹ, ਵਿੱਚ ਰੌਲਾ ਪੈਣ ਪੈਣ ਦੀ ਗੱਲ ਹੋਈ ਸੀ ਕਿ ਉੱਥੇ ਵੀ ਫੜਫੜਈਆ ਸ਼ੁਰੂ ਹੋ ਰਿਹਾ।
ਔਰ ਇਸੇ ਉਮੀਦ ਦੇ ਨਾਲ ਕਿ ਮੇਰਾ ਖਿਆਲ ਬੇ ਏਰੀਏ ਵਿੱਚ ਵੀ ਜਲਦੀ ਇਹ ਕੰਮ ਸ਼ੁਰੂ ਹੋ ਜਾਏਗਾ ਤੇ ਸਾਰੇ ਦੇਸ਼ ਵਿੱਚ ਤੇ ਚਲੋ ਵੀਹ ਤਰੀਕ ਤੋਂ ਬਾਅਦ ਉਮੀਦ ਹੈ। ਜੋ ਟਰੰਪ ਸਾਹਿਬ ਕਹਿੰਦੇ ਨੇ ਸੱਚ ਕਹਿੰਦੇ ਨੇ, ਬਾਕੀ ਉਹਨਾਂ ਦੀ ਗੱਲਬਾਤ ਦਾ ਉਹਨਾਂ ਨੂੰ ਉਹੀ ਦੱਸ ਸਕਦੇ, ਕਿਉਂਕਿ ਸਾਡੇ ਰਾਸ਼ਟਰਪਤੀ ਬਣ ਜਾ ਰਹੇ, ਉਹਨਾਂ ਦਾ ਕੀ ਅੱਗੇ ਵਿਚਾਰ ਹੈ ਉਹ ਪਤਾ ਨਹੀਂ, ਪਰ ਇਸ ਵੇਲੇ ਸਾਨੂੰ ਬਹੁਤ ਸੰਭਲ ਕੇ ਚੱਲਣ ਦੀ ਲੋੜ ਹੈ। ਤੁਹਾਡੇ ਕੋਲ ਅਗਰ ਕਿਸੇ ਵੀ ਪ੍ਰਕਾਰ ਦਾ ਕੋਈ ਪੇਪਰ ਹੈ ਗਵਰਨਮੈਂਟ ਦਾ, ਜਿਹੜਾ ਤੁਸੀਂ I D ਹੋਵੇ ਜਾਂ ਕੁਛ ਹੋਵੇ, ਉਹ ਕੋਲ ਰੱਖਣੀ ਹੈ ਤੁਸੀਂ, ਉਹਨੂੰ ਘਰ ਛੱਡ ਕੇ ਨਹੀਂ ਜਾਣਾ, ਬਿਨਾਂ ਮਤਲਬ ਤੋਂ ਘਰ ਤੋਂ ਬਾਹਰ ਨਹੀਂ ਜਾਣਾ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਕਿਉਂਕਿ ਸ਼ਰਾਬ ਪੀ ਕੇ ਗੱਡੀ ਦੇ ਵਿੱਚ ਜੇ ਤੁਹਾਨੂੰ ਡੀ ਯੂ ਆਈ ਮਿਲ ਜਾਂਦੀ ਉਹ ਵੀਹ ਪੰਜੀ ਹਜ਼ਾਰ ਡਾਲਰ ਤੇ ਤੁਸੀਂ ਛੁੱਟੋਗੇ। ਛੁੱਟਣ ਤੋਂ ਪਹਿਲਾਂ ਇਹ ਨਾ ਹੋ ਜਾਵੇ ਕਿ ਤੁਸੀਂ ਡੀ ਯੂ ਆਈ ਲੱਗੀ ਹੈ ਤੁਹਾਨੂੰ, ਤੁਸੀਂ ਮਤਲਬ ਇੱਦਾਂ ਨਾ ਹੋਵੇ ਕਿ ਤੁਹਾਨੂੰ ਉਹ ਪਹਿਲੇ ਡਿਪੋਰਟ ਕਰ ਦੇਣ ਤਾਂ ਕਿ ਤੁਹਾਡਾ ਕੇਸ ਵੀ ਨਾ ਹਜੇ ਪੂਰਾ ਹੋਇਆ ਹੋਵੇ। ਹਾਂਜੀ, ਇਹ ਹੁੰਦਾ ਜੀ ਕਿ ਇਹ ਜਿਹੜੀ ਡਰੰਕ ਅੰਡਰ ਇਨਫਲੂਐਂਸ ਉਹਨੂੰ ਕਹਿੰਦੇ ਆ ਜੀ ਡੀ ਯੂ ਆਈ ਨੂੰ, ਤੇ ਅਗਰ ਇਹਦੇ ਮੁਤਾਬਕ ਇਹਦੇ ਅਨੁਸਾਰ ਤੁਸੀਂ ਫੜੇ ਜਾਂਦੇ ਆ ਤਾਂ ਵੀਹ ਪੰਜੀ ਹਜ਼ਾਰ ਡਾਲਰ ਲੱਗਦਾ ਇਸ ਕੇਸ ਚੋਂ ਛੁੱਟਣ ਦੇ ਲਈ, ਪਰ ਫਿਰ ਵੀ ਤੁਹਾਡੇ ਮੇਰੇ ਖਿਆਲ ਤਿੰਨ ਪੁਆਇੰਟ ਜਾਣਗੇ ਤੇ ਨਾਲ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਇਸ ਵੇਲੇ ਬਚਣ ਦੀ ਲੋੜ ਆ, ਇਸ ਵੇਲੇ ਬਹੁਤ ਹੀ ਜ਼ਰੂਰਤ ਆ ਕਦਮ ਨੂੰ ਧਿਆਨ ਦੇ ਨਾਲ ਪੁੱਟਣ ਦੀ। ਇਹ ਨਾ ਹੋਵੇ ਕਿ ਤੁਸੀਂ ਥੋੜ੍ਹੀ ਜਿਹੀ ਗਲਤੀ ਕਰਕੇ ਤੇ ਤੁਹਾਡਾ ਮਤਲਬ ਸਾਰਾ ਜਿਹੜਾ ਅਗਲਾ ਰੌਸ਼ਨ ਭਵਿੱਖ ਹੈ ਉਹ ਖਰਾਬ ਹੋ ਜਾਏ। ਅਸੀਂ ਕਿਸੇ ਆਏ ਦੇ ਖਿਲਾਫ ਨਹੀਂ ਹੈਗੇ, ਕਿਉਂਕਿ ਅਸੀਂ ਵੀ ਤਾਂ ਕਿਸੇ ਤਰ੍ਹਾਂ ਇੱਥੇ ਆਏ ਸੀ, ਉਦੋਂ ਸਭ ਕੁਝ ਠੀਕ ਠੀਕ ਚੱਲਦਾ ਸੀ, ਪਰ ਅਸੀਂ ਲੋਕ ਜਦੋਂ ਆਏ ਸੀ ਅਸੀਂ ਲੋਕਾਂ ਨਾਲ ਕੋਆਪਰੇਟ ਕਰਕੇ ਗੱਲਬਾਤ ਕਰਦੇ ਸੀ। ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨਵੇਂ ਨਵੇਂ ਆਏ ਉਹ ਕਿਸੇ ਦੀ ਸੁਣਦੇ ਨਹੀਂ, ਗੱਡੀਆਂ ਸੜਕਾਂ 'ਤੇ ਭਜਾਉਂਦੇ ਆ, ਚੀਕਾਂ ਕਢਾਉਂਦੇ ਗੱਡੀਆਂ ਦੀਆਂ। ਉਹਨਾਂ ਨੂੰ ਪਤਾ ਨਹੀਂ ਕੀ ਲੱਗਦਾ ਕਿ ਅਸੀਂ ਕੀ ਆ ਕੇ ਇੱਥੇ ਦੇਖ ਲਿਆ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਵੜ ਗਿਆ ਕਿ ਅਮਰੀਕਾ 'ਚ ਕੀ ਆ ਜਿਹੜਾ ਅਸੀਂ ਇੱਦਾਂ ਚੀਕਾਂ ਵਜਵਾਉਂਦੇ ਆ। ਉਹ ਡਰਦੇ ਨਹੀਂ ਕਿ ਅਸੀਂ ਅਜੇ ਪੱਕੇ ਨਹੀਂ ਹੋਏ, ਉਹ ਡਰਦੇ ਨਹੀਂ ਕਿ ਸਾਨੂੰ ਕੁਛ ਹੋ ਸਕਦਾ ਹੈ। ਭਾਈ ਜੇ ਤੁਹਾਡੇ ਮਾਂ ਬਾਪ ਨੇ ਤੁਹਾਨੂੰ ਜ਼ਿਆਦਾ ਪੈਸੇ ਦਿੱਤੇ ਆ, ਇਹਨਾਂ ਦੇਸ਼ਾਂ ਦਾ ਕਾਨੂੰਨ ਨਹੀਂ ਸਿਖਾਲਿਆ, ਸਮਝ ਲਓ ਫਿਰ ਤੁਸੀਂ ਗਲਤ ਟਰੈਕ 'ਤੇ ਆ। ਫਿਰ ਜਿੱਦਣ ਫੜੇ ਗਏ, ਕੜੀ ਪਿਛਲੇ ਪਾਸੇ ਹੱਥਾਂ 'ਤੇ ਲੱਗੇਗੀ, ਫੜ ਕੇ ਜਹਾਜ਼ 'ਚ ਬਿਠਾਉਣਗੇ, ਜਦੋਂ ਦਿੱਲੀ ਉਤਾਰਨਗੇ ਉਦੋਂ ਤੁਹਾਨੂੰ ਫਿਰ ਹੋਸ਼ ਆਏਗੀ ਤੁਸੀਂ ਆਪਣੇ ਮਾਂ ਬਾਪ ਦੇ ਪੈਸੇ ਵੀ ਖਰਾਬ ਕੀਤੇ ਤੇ ਤੁਸੀਂ ਜਿਸ ਦੇਸ਼ 'ਚੋਂ ਗਏ ਆ ਉੱਥੇ ਦੇ ਲੋਕਾਂ ਦੇ ਵਿੱਚ ਵੀ ਨਫ਼ਰਤ ਆਪਣੇ ਉੱਤੇ ਪਵਾ ਕੇ ਗਏ ਆ, ਕਿਉਂਕਿ ਇੱਥੇ ਤੁਹਾਨੂੰ ਫਿਰ ਪੰਜਾਬੀਆਂ ਨੇ ਜਾਂ ਦੂਸਰੀਆਂ ਕਮਿਊਨਿਟੀਆਂ ਨੇ welcome ਨਹੀਂ ਕਰਨਾ, ਤੁਹਾਡੇ ਖਿਲਾਫ ਹੋ ਜਾਣਾ। ਇਸ ਲਈ ਬਹੁਤ ਧਿਆਨ ਦੇ ਨਾਲ ਤੁਰਨਾ ਸ਼ੁਰੂ ਕਰੋ। ਤੁਸੀਂ ਕੰਮਕਾਰ ਕਰਨ ਆਏ ਆ, ਪੈਸੇ ਕਮਾਉਣ ਆਏ ਆ, ਸ਼ਰੀਫਾਂ ਦੀ ਤਰ੍ਹਾਂ ਰਹੋ। ਇਹ ਬਹੁਤ ਹੀ ਮਾੜੀ ਗੱਲ ਹੈ ਕਿ ਤੁਸੀਂ ਸੜਕ 'ਤੇ ਬੈਠ ਕੇ ਜਾਂ ਕੁਛ ਕਰਕੇ ਜਾਂ ਗੱਡੀਆਂ ਨੂੰ ਭਜਾ ਕੇ ਕਿਸ ਕਿਸ ਕਿਹਨਾਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ, ਕੀ ਦਿਖਾਉਣਾ ਚਾਹੁੰਦੇ ਤੁਸੀਂ ਕਿ ਤੁਸੀਂ ਕੌਣ ਆ? ਅਸੀਂ ਇੱਥੇ ਪਿੱਛੇ ਤਾਂ ਇੱਦਾਂ ਨਹੀਂ ਕਰਦੇ ਸੀ, ਇਹ ਹੁਣ ਕਿਹੜੀ ਕਮਿਊਨਿਟੀ ਨਵੀਂ ਆ ਗਈ ਜਿਹੜੀ ਤੁਸੀਂ ਦਿਖਾਉਣਾ ਚਾਹੁੰਦੇ ਆ? ਇੱਥੇ ਦੇ ਕੁਝ ਮੂਲ ਜਿਹੜੇ ਰੂਪੀ ਜੰਮੇ ਦੇ ਲੋਕ ਆ ਉਹ ਇੱਦਾਂ ਕਰਦੇ ਹੁੰਦੇ ਸੀ, ਅਸੀਂ ਬਾਹਰੋਂ ਆ ਕੇ ਇੱਦਾਂ ਅਗਰ ਕਰਾਂਗੇ ਤੇ ਤੁਹਾਡੇ ਆਪਣੇ ਲੋਕਾਂ ਦੇ ਲਈ ਵੀ ਤਕਲੀਫ ਹੋਏਗੀ, ਤੁਹਾਡੇ ਲਈ ਵੀ ਤੇ ਤੁਹਾਡੇ ਆਉਣ ਵਾਲੀ ਜਨਰੇਸ਼ਨ ਦੇ ਲਈ ਵੀ ਹੋਏਗੀ। ਉਹਨਾਂ ਨੂੰ ਇੱਥੇ ਰਹਿਣਾ ਮੁਸ਼ਕਲ ਹੋ ਜਾਏਗਾ ਫਿਰ।
ਇਹਨਾਂ ਲੋਕਾਂ ਨੇ ਫਿਰ ਸਾਡੇ ਪਾਸਪੋਰਟ ਨਹੀਂ ਦੇਖਣਾ, ਸਾਡਾ ਰੰਗ ਦੇਖਣਾ, ਇਹੀ ਪੁੱਛਣਾ ਤੇਰਾ ਕਿਹੜਾ ਏਅਰਪੋਰਟ ਲਾਗੇ ਪੈਂਦਾ ਇੰਡੀਆ ਦੇ ਵਿੱਚ, ਸਾਨੂੰ ਚੱਕ ਕੇ ਚੜ੍ਹਾਉਣਗੇ। ਫਿਰ ਇੱਦਾਂ ਨਾ ਹੋਵੇ ਕਹਿੰਦੇ ਤੁਹਾਡਾ ਧੀ ਪੁੱਤ ਵੀ ਚੱਲ ਜਾਵੇ, ਕੋਈ ਮੇਰਾ ਆਪਣਾ ਵੀ ਵਿੱਚ ਹੋਵੇ। ਇਸ ਲਈ ਮੈਂ ਸਾਰਿਆਂ ਨੂੰ ਇਹੀ ਸਲਾਹ ਦਿੰਦਾ, ਸਿੱਧੇ ਪੈਰੀਂ ਤੁਰਨਾ ਸ਼ੁਰੂ ਕਰੋ, ਸ਼ਰਾਫਤ ਨਾਲ ਤੁਰਨਾ ਸ਼ੁਰੂ ਕਰੋ। ਔਰ ਇੱਕ ਚੀਜ਼ ਹੋਰ ਮੈਨੂੰ ਜਿਹੜੀ ਸ਼ਿਕਾਇਤ ਮਿਲੀ ਹੈ ਕਿਸੇ ਮੇਰੇ ਬਹੁਤ ਦੋਸਤ ਕੋਲੋਂ ਕਿ ਕਈ ਮੁੰਡੇ ਗੱਡੀਆਂ ਲੈ ਲਈਆਂ, ਕੁੜੀਆਂ ਦੇ ਮਗਰ ਭੱਜੇ ਫਿਰਦੇ ਆ, ਕੋਈ ਕੰਮ ਤੇ ਜਾਂਦੇ ਉੱਥੇ ਆ ਕੇ ਬਾਹਰ ਖੜ੍ਹੇ ਰਹਿੰਦੇ ਆ। ਇਹ ਮੰਟੀਕੇ ਦੀ ਇੱਕ ਕਹਾਣੀ ਹੈ ਕਿ ਉੱਥੇ ਇੱਕ ਔਰਤ ਕੰਮ ਕਰਦੀ ਆ, ਉਹਦੇ ਬਾਹਰ ਜਾ ਕੇ ਮੁੰਡਾ ਖੜ੍ਹਾ ਰਹਿੰਦਾ ਸੀ ਸਟੋਰ ਦੇ ਉੱਤੇ, ਤੇ ਉਹ ਸਟੋਰ ਦੇ ਉੱਤੇ ਨਾਲ ਹੀ ਘਰ ਛੱਡਣ ਜਾਂਦਾ ਸੀ ਕਦੇ ਇੱਧਰ। ਉਹਨੂੰ ਸ਼ਾਇਦ ਵਹਿਮ ਹੋਏਗਾ ਕਿ ਇਹ ਲੜਕੀ ਸ਼ਾਇਦ ਮੇਰੇ ਨਾਲ ਵਿਆਹ ਕਰਾ ਲੇਗੀ, ਜਦ ਜਿਹੜੀ ਕਿ ਪਹਿਲੇ ਵਿਆਹੀ ਆ, ਦੋ ਬੱਚੇ ਆ ਉਹਦੇ। ਇੱਦਾਂ ਦੇ ਕੰਮ ਬਿਲਕੁਲ ਨਾ ਇੱਥੇ ਕਰੋ ਤੁਸੀਂ। ਹਜੇ ਤੁਸੀਂ ਆਪਣੇ ਆਪ ਨੂੰ ਸੈੱਟ ਕਰਨਾ ਸ਼ੁਰੂ ਕਰੋ, ਇੱਥੇ ਦੀ ਸਭਿਅਤਾ ਸਿੱਖੋ। ਜੇ ਤੁਸੀਂ ਇੰਡੀਆ 'ਚ ਨਹੀਂ ਪੜ੍ਹੇ ਤਾਂ ਇੱਥੇ ਪੜ੍ਹ ਸਕਦੇ, ਇੱਥੇ ਬਹੁਤ ਸਹੂਲਤਾਂ ਨੇ। ਪੜ੍ਹਾਈ ਕਰਨੀ ਸ਼ੁਰੂ ਕਰੋ ਤਾਂ ਕਿ ਤੁਹਾਡੇ ਦਿਮਾਗ ਡਿਵੈਲਪ ਹੋ ਸਕਣ। ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਆਪਣੀ ਤੇ ਆਪਣੇ ਮਾਂ ਪਿਓ ਦੀ ਤੇ ਆਪਣੀ ਜਿਹੜੀ ਇੱਥੇ ਤੁਹਾਡੀ ਕਮਿਊਨਿਟੀ ਆ, ਤੁਹਾਡੇ ਲੋਕ ਨੇ, ਉਹਨਾਂ ਦੀ ਬੇਇੱਜ਼ਤੀ ਵੀ ਨਾਲ ਕਰਾਓ। ਤੁਸੀਂ ਤੁਸੀਂ ਤਾਂ ਡਿਪੋਰਟ ਹੋਣਾ ਹੀ ਹੋਣਾ, ਨਾਲ ਤੁਸੀਂ ਪੰਦਰਾਂ ਵੀਹਾਂ ਨੂੰ ਹੋਰ ਲੈ ਕੇ ਜਾਓਗੇ। ਹਜੇ ਨਹੀਂ ਸੰਭਲੇ ਤਾਂ ਫਿਰ ਤੁਸੀਂ ਕਦੇ ਨਹੀਂ ਸੰਭਲਣਾ। ਹੁਣ ਵੇਲਾ ਹੈ ਤੇ ਆਈਸ ਤੇ ਸੀ ਬੀ ਪੀ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਲੋਕਾਂ ਨੂੰ ਫੜ ਰਹੀ ਆ। ਅਗਰ ਤੁਹਾਡੇ ਕੋਲ ਕੋਈ ਵੀ ਪੇਪਰ ਹੈ, ਉਹ ਲੈ ਕੇ ਜੇਬ 'ਚ ਪਾ ਕੇ ਬਾਹਰ ਨਿਕਲਿਓ ਤੇ ਆਪਣੇ ਨੂੰ ਆਪ ਨੂੰ ਸ਼ਰੀਫਾਂ ਦੀ ਤਰ੍ਹਾਂ ਸੜਕ ਤੇ ਤੋਰਨਾ ਸ਼ੁਰੂ ਕਰੋ, ਤਾਂ ਕਿ ਸ਼ਾਇਦ ਤੁਹਾਡਾ ਇੱਥੇ ਰਹਿਣ ਦਾ ਮਨ ਕਿਸੇ ਤਰ੍ਹਾਂ ਉਹਨਾਂ ਦਾ ਬਦਲ ਜਾਵੇ ਕਿ ਉਹ ਸਮਝਣ ਚੰਗੇ ਲੋਕ ਆ ਤੇ ਚਲੋ ਇਹਨਾਂ ਨੂੰ ਕੰਮ ਕਾਰ ਦੇ ਦਿੰਦੇ, ਸ਼ਾਇਦ ਤੁਹਾਨੂੰ ਪੱਕੇ ਵੀ ਕਰ ਦੇਣ, ਨਹੀਂ ਤੇ ਫਿਰ ਵਾਪਸ ਜਾਣਾ ਤਾਂ ਨਿਸ਼ਚਿਤ ਹੋ ਜਾਏਗਾ। ਅਸੀਂ ਇਹਨਾਂ ਦੇਸ਼ਾਂ 'ਚ ਆ ਕੇ ਕੋਈ ਐਸੀ ਹਰਕਤ ਨਹੀਂ ਕੀਤੀ ਜਿਹਦੇ ਨਾਲ ਸਾਡੇ ਦੇਸ਼ ਦੀ ਬਦਨਾਮੀ ਹੋਵੇ ਜਾਂ ਸਾਡੇ ਆਪਣੇ ਲੋਕਾਂ ਦੀ ਬਦਨਾਮੀ ਹੋਵੇ। ਬਸ ਮੈਂ ਦੋ ਤਿੰਨ ਗੱਲਾਂ ਅੱਜ ਤੁਹਾਡੇ ਨਾਲ ਕਰਨੀਆਂ ਸੀ, ਕਿਉਂਕਿ ਜਿਹਨਾਂ ਜਿਹਨਾਂ ਚੀਜ਼ਾਂ ਦੀ ਮੈਨੂੰ ਖਬਰ ਮਿਲ ਰਹੀ ਸੀ, ਮੈਂ ਕਿਹਾ ਉਹਦੇ ਉੱਤੇ ਭਰ ਕੇ ਵੀ ਅਸੀਂ ਲਾ ਦਈਏ। ਵੈਸੇ ਮੈਂ ਅਖਬਾਰ ਵਿੱਚ, PardesTimes ਵਿੱਚ ਵੀ ਲਿਖਦਾ ਰਹਿੰਦਾ ਹਾਂ, ਇਹਨਾਂ ਚੀਜ਼ਾਂ ਨੂੰ ਮੈਂ ਉੱਥੇ ਵੀ ਲਿਖੂੰਗਾ। ਜਿਹੜੀ ਅੱਗ ਲੱਗੀ ਆ ਉਹਦੇ ਲਈ ਮੈਂ ਫਿਰ ਇੱਕ ਵਾਰੀ ਮਾਫੀ ਚਾਹੁੰਦਾ। ਉਹਨਾਂ ਲੋਕਾਂ ਦੇ ਲਈ ਸਾਡੀ ਬਹੁਤ ਸਹਾਨੁਭੂਤੀ ਉਹਨਾਂ ਦੇ ਨਾਲ ਆ। ਅਸੀਂ ਉਹਨਾਂ ਲੋਕਾਂ ਦੇ ਨਾਲ ਹੱਥ ਜੋੜ ਕੇ ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਮੁੜ ਕੇ ਰਹਿਣ ਬਸੇਰਾ ਮਿਲ ਜਾਏ। ਤੇ ਜਿਹੜੇ ਬੱਚੇ ਸਾਡੇ ਇਲੀਗਲ ਨੇ ਜਾਂ ਇਸ ਵੇਲੇ ਉਹਨਾਂ ਦੇ ਪੇਪਰ ਹੁਣੇ ਬਣੇ ਆ, ਉਹ ਗੱਡੀਆਂ ਦੌੜਾਉਣੀਆਂ ਬੰਦ ਕਰ ਦੇਣ, ਸ਼ਰੀਫਾਂ ਦੀ ਤਰ੍ਹਾਂ ਰਹਿਣਾ ਸ਼ੁਰੂ ਕਰਨ। ਇਸ ਦੇਸ਼ ਵਿੱਚ ਸਿੱਖਣ ਨੂੰ ਬਹੁਤ ਕੁਛ ਆ। ਆਪਾਂ ਗੋਰਿਆਂ ਦੇ ਦੇਸ਼ 'ਚ ਆਏ ਆ, ਇੱਥੋਂ ਸਿੱਖ ਲਈਏ ਕੁਛ। ਇਹ ਨਾ ਹੋਵੇ ਜਿੱਦਾਂ ਦੇ ਅਸੀਂ ਪਿੱਛੇ ਸੀਗੇ ਉੱਦਾਂ ਦੇ ਇੱਥੇ ਰਹਿ ਜਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ 'ਚ। ਰੱਬ ਰਾਖਾ।